ਸਪੀਕਰ ਬੰਦ ਕਰਾਇਆ ਮਾੜਾ ਜਿਹਾ ਘਟਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਮੁੱਖ ਜਥੇਦਾਰ ਜੋਗਿੰਦਰ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਹੈਗੀ ਆ, ਜੋ ਕਿ ਸਾਡੇ ਸਾਰੇ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ, ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਜੋ ਕਿ ਅਸੀਂ ਸਾਰੇ ਹਰ ਸਾਲ ਦੋ ਸਾਲ ਹੋ ਗਏ ਮਨਾਉਂਦੇ ਨੂੰ ਬਰਸੀ, ਏਦਾਂ ਹੀ ਮਨਾਉਣੇ ਬਰਸੀ ਮਹਾਰਾਜ ਦੀ, ਬਾਬਾ ਜੋਗਿੰਦਰ ਸਿੰਘ ਸ਼ਹੀਦ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲੇ, ਉਹਨਾਂ ਨੂੰ ਰੂਹਾਂ ਨੂੰ ਤੰਦਰੁਸਤੀਆਂ ਬਖਸ਼ੇ। ਅੱਗੇ ਬੋਲੋ ਯਾਰ ਮੈਨੂੰ ਕੁਛ, ਬਾਬਾ ਸਿੰਘ ਸਾਹਿਬ ਬੋਲੋ ਕੁਛ ਤੁਸੀਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਗੁਰੂ ਕੀ ਲਾਡਲੀ ਫੌਜ ਨਿਹੰਗ ਸਿੰਘ ਫੌਜਾਂ ਲੁਧਿਆਣੇ ਤੋਂ ਟਰਾਂਸਪੋਰਟ ਨਗਰ ਨਿਰਮਲ ਅਕਾਲ ਬੁੰਗਾ ਛਾਉਣੀ ਨਿਹੰਗ ਸਿੰਘਾਂ ਦੀ, ਜਿੱਥੇ ਕਿ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਸ਼ਹੀਦ ਉਹ ਪਿਛਲੇ ਸਮੇਂ ਚੜ੍ਹਾਈ ਕਰ ਗਏ ਸੀ, ਉਹਨਾਂ ਦੀ ਅੱਜ ਦੂਸਰੀ ਬਰਸੀ ਹੈ ਤੇ ਇਸ ਬਰਸੀ ਸਮਾਗਮ ਦੇ ਵਿੱਚ ਸਾਰੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਦੂਰੋਂ ਨੇੜਿਓਂ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ ਤੇ ਉਸ ਵਿਛੜੀ ਰੂਹ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਇਕੱਤਰ ਹੋਏ ਆ ਜੀ। ਗੁਰੂ ਸਾਹਿਬ ਮਿਹਰ ਕਰਨ, ਇਸੇ ਤਰ੍ਹਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਹਮੇਸ਼ਾ ਚੜ੍ਹਦੀ ਕਲਾ ਵਾਲਾ ਪਹਿਰਾ ਰੱਖਣ। ਗੁਰੂ ਕੀ ਲਾਡਲੀ ਫੌਜ ਹਮੇਸ਼ਾ ਤਤਪਰ ਤਿਆਰ ਬਰ ਤਿਆਰ ਰਹੇ। ਅਸੀਂ ਮਨੋਕਾਮਨਾਵਾਂ ਸਾਰਿਆਂ ਦੀਆਂ ਪੂਰੀਆਂ ਹੋਣ, ਇਹੀ ਅਰਦਾਸ ਕਰਦੇ ਆ ਜੀ। ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਅੱਜ ਸਾਡੇ ਵੱਲੋਂ ਸ਼ਰਧਾਂਜਲੀ ਆ ਸਾਰੇ ਵੀਰਾਂ ਵੱਲੋਂ, ਤਾਂ ਕਿ ਉਹਨਾਂ ਦੀ ਵਿਛੜੀ ਰੂਹ ਨੂੰ ਗੁਰੂ ਸਾਹਿਬ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸਾਰੀਆਂ ਫੌਜਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ ਜੀ। ਇਸੇ ਕਰਕੇ ਅਸੀਂ ਇਕੱਤਰ ਹੋਏ ਆ ਜੀ ਸਾਰੇ।
ਸ਼ਹੀਦ ਬਾਬਾ ਜੋਗਿੰਦਰ ਸਿੰਘ ਦੀ ਬਰਸੀ ਜੋ ਕਿ ਪਿਛਲੇ ਦੋ ਸਾਲਾਂ ਤੋਂ ਪੂਰੇ ਮਨਾ ਰਹੇ ਆ ਔਰ ਅਸੀਂ ਅੱਜ ਨਿਹੰਗ ਸਿੰਘ ਫੌਜਾਂ ਇੱਥੇ ਇਕੱਠੀਆਂ ਹੋਈਆਂ, ਅਲੱਗ-ਅਲੱਗ ਜ਼ਿਲ੍ਹੇ ਤੋਂ ਆਈਆਂ ਨੇ ਤੇ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਆ ਕਿ ਸ਼ਹੀਦ ਬਾਬਾ ਜੀ ਜੋਗਿੰਦਰ ਸਿੰਘ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ, ਉਹਨਾਂ ਰੂਹ ਆ ਜਿਹੜੀ ਆਪਣੇ ਚਰਨਾਂ 'ਚ ਵਾਸ ਦੇਣ ਤੇ ਐਦਾਂ ਹੀ ਹਰ ਸਾਲ ਉਹਨਾਂ ਦੀ ਬਰਸੀ ਦਾ ਬਾਬਾ ਜੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਐਦਾਂ ਹੀ ਮਨਾਉਣਗੀਆਂ ਤੇ ਉਹਨਾਂ ਦੇ ਚਰਨਾਂ 'ਚ ਇਹਦੀ ਅਰਦਾਸ ਕਰਨਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਾ ਸੇਵਾਦਾਰ ਜਥੇਦਾਰ ਸਤਨਾਮ ਸਿੰਘ ਜੀ ਲੁਧਿਆਣਾ, ਜੋ ਅੱਜ ਨਿਹੰਗ ਸਿੰਘ ਫੌਜਾਂ ਇਕੱਤਰ ਹੋਈਆਂ ਹੋਈਆਂ ਟਰਾਂਸਪੋਰਟ ਨਗਰ ਪਟਿਆਲਾ ਕਾਲਜ ਦੇ ਸਾਹਮਣੇ ਅਕਾਲ ਬੁੰਗਾ ਛਾਉਣੀ ਨਿਹੰਗ ਸਿੰਘ ਗੁਰਦੁਆਰਾ ਬਾਬਾ ਜੁਝਾਰ ਸਿੰਘ, ਜੋ ਸਾਡੀ ਵੱਡੇ ਭਾਈ ਸਾਹਿਬ ਵਿਛੜੀ ਰੂਹ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਲੁਧਿਆਣੇ ਦੇ ਵਿੱਚ ਅੱਜ ਤੋਂ ਪੈਂਤੀ ਚਾਲੀ ਸਾਲ ਤੋਂ ਸਾਡੇ ਨਾਲ ਦਾ ਸਰਬੰਧ ਸੀ ਜਥੇਬੰਦੀ ਨਾਲ, ਤੇ ਜਿੰਨੀਆਂ ਵੀ ਫੌਜਾਂ ਉਹਨਾਂ ਦੀ ਯਾਦ ਨੂੰ ਤਾਜ਼ੀ ਰੱਖਣ ਲਈ ਇਕੱਤਰ ਹੋਈਆਂ, ਉਹਨਾਂ ਦੇ ਬੇਟੇ ਬਾਬਾ ਕੁਲਦੀਪ ਸਿੰਘ ਜੀ ਕਾਲਾ ਆਪਣੇ ਤਨ ਮਨ ਧਨ ਨਾਲ ਪੰਥ ਦੀ ਸੇਵਾ ਕਰਦਾ ਤੇ ਹਰ ਇੱਕ ਦੇ ਦੁੱਖ ਸੁੱਖ ਦਾ ਸਾਂਝੀ ਆ। ਅੱਧੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਮਿਹਰ ਭਰੇ ਹੱਥ ਰੱਖੇ, ਅੱਧਾ ਹੀ ਉਹਨਾਂ ਕੋਲ ਸੇਵਾ ਕਰਾਵੇ, ਪੰਥ ਦੀ ਸੇਵਾ ਕਰਾਵੇ, ਫੌਜਾਂ ਨਾਲ ਇਕੱਤਰਤਾ ਹੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਆਪਣੇ ਪਿਤਾ ਦੀ ਹਰ ਇੱਕ ਨੂੰ ਯਾਦ ਨੂੰ ਤਾਜ਼ਾ ਰੱਖਣਾ ਚਾਹੀਦਾ, ਆਪਣੇ ਮਾਂ ਪਿਓ ਦੇ ਪਾਏ ਹੋਏ ਪੂਰਨਿਆਂ ਦੇ ਬੱਚਿਆਂ ਨੂੰ ਚੱਲਣਾ ਚਾਹੀਦਾ ਔਰ ਬੂਟੇ ਔਰ ਬੂਟਾ ਲੱਗਣਾ ਚਾਹੀਦਾ। ਜਿਹੜਾ ਪਿਓ ਨਿਹੰਗ ਸਿੰਘ ਦਾ ਪੁੱਤਰ ਨੂੰ ਨਿਹੰਗ ਸਿੰਘ ਹੋਣਾ ਚਾਹੀਦਾ, ਤੇ ਕਿਉਂ ਜੋ ਨਿਹੰਗ ਸਿੰਘ ਜਥੇਬੰਦੀ ਕਦੇ ਐਵੇਂ ਨਹੀਂ ਬਣਦੀ, ਬਹੁਤ ਘਟਨਾ ਘਾੜ ਕੇ ਇਹ ਗੁਰੂ ਦਾ ਬਾਣਾ ਮਿਲਦਾ। ਜਿਹਨੇ ਆਪਣੇ ਬਾਣੇ ਨੂੰ ਵਿਰਸੇ ਨੂੰ ਸੰਭਾਲਿਆ, ਉਹ ਕਲਗੀਧਰ ਪਾਤਸ਼ਾਹ ਦੇ ਖੁਸ਼ੀ ਪ੍ਰਾਪਤ ਕਰਦਾ। ਇਸੇ ਕਰਕੇ ਅਸੀਂ ਅੱਜ ਇਕੱਤਰਤਾ ਹੋਏ ਹਾਂ ਸਿੱਖ ਪੰਥ ਦੀ ਆਨ ਸ਼ਾਨ ਵਧਾਉਣ ਲਈ ਸਾਰੀਆਂ ਸਮੁੱਚੀਆਂ ਨਿਹੰਗ ਸਿੰਘ ਲੁਧਿਆਣੇ ਦੀਆਂ ਫੌਜਾਂ ਸਾਡੇ ਵੀਰ ਕੁਲਦੀਪ ਸਿੰਘ ਕਾਲੇ ਦੇ ਮਿਹਰ ਭਰੇ ਹੱਥ ਰੱਖੇ, ਜਥੇਦਾਰ ਹਿੰਮਤ ਸਿੰਘ ਜੀ ਗਿੱਲ ਪਿੰਡ, ਸਾਡੇ ਸੈਕਟਰੀ ਸਾਹਿਬ, ਹੋਰ ਜਿਹੜੇ ਸਾਡੇ ਵੀਰ ਭਰਾ ਜਥੇਦਾਰ ਆਪਣਾ ਬਲਵੀਰ ਸਿੰਘ ਜੀ ਗੱਤਕਾ ਮਾਸਟਰ, ਸਮੁੱਚੇ ਹੋਰ ਆਪਣੇ ਜਥੇਦਾਰ ਜਿੰਨੇ ਵੀ ਆਏ ਇਸ ਬਰਸੀ ਨੂੰ ਚਾਰ ਚੰਨ ਲਾਉਣ ਆਏ ਆ, ਤੇ ਇਹਨਾਂ ਦੀ ਮਹਾਰਾਜ ਚੜ੍ਹਦੀ ਕਲਾ ਰੱਖੇ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਕਰਾਏ ਤਰੱਕੀ, ਤੇ ਗੁਰੂ ਦੇ ਲੰਗਰ ਟੂਟ ਵਰਤਣਗੇ ਅੱਜ, ਤੇ ਹੋਰ ਆਪਣੇ ਸਿੱਖ ਮਰਜ਼ਾਦਾ ਦੇ ਨਾਲ ਜੋੜ ਰਿਹਾ, ਕੀਰਤਨ ਪ੍ਰਚਾਰ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ।
ਹੋ ਜਾਵੇ ਮੁਰਸ਼ੀਦ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਸ਼੍ਰੀਮਾਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਬਾਬਾ ਜੋਗਿੰਦਰ ਸਿੰਘ ਨੂੰ ਭਾਵੇ। ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ।
ਫਤਿਹ ਬਾਵੇ ਨਿਹਾਲ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਹਾਂਜੀ ਸਰ, ਅੱਜ ਜਿਹੜਾ ਇਹ ਕੈਂਪ ਲੱਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਗਜੀਤ ਸਿੰਘ ਆ ਤੇ ਅਸੀਂ ਐਜ ਏ ਪ੍ਰੋਜੈਕਟ ਕੋਆਰਡੀਨੇਟਰ ਮੈਂ Apollo tyre health care centre ਵੱਲੋਂ ਆ। ਅਸੀਂ ਇੱਥੇ ਇੱਕ ਮੈਡੀਕਲ ਦਾ ਕੈਂਪ ਲਗਾਇਆ ਗਿਆ ਗੁਰਦੁਆਰਾ ਨਿਰਮਲ ਅਕਾਲ ਬੁੰਗਾ ਸ਼ਹੀਦ ਦੇ ਵਿੱਚ। ਬਾਬਾ ਕੁਲਦੀਪ ਸਿੰਘ ਜੀ ਨੇ ਇਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਸਾਨੂੰ। ਇਸ ਕੈਂਪ ਦੇ ਵਿੱਚ ਅੱਖਾਂ ਦੀ ਜਾਂਚ ਹੋ ਰਹੀ ਆ, ਸ਼ੂਗਰ ਦੀ ਜਾਂਚ ਹੋ ਰਹੀ ਆ, ਬੀਪੀ ਦੀ ਜਾਂਚ ਹੋ ਰਹੀ ਆ ਤੇ ਬਾਕੀ ਜਿੰਨੀਆਂ ਜਨਰਲ ਬਿਮਾਰੀਆਂ ਨੇ, ਉਹਨਾਂ ਦਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਐਮਬੀਬੀਐਸ ਡਾਕਟਰ ਨੇ, ਅੱਖਾਂ ਵਾਲੇ ਡਾਕਟਰ ਨੇ, ਮੈਡੀਕਲ ਟੀਮ ਆਈ ਹੋਈ ਆ। ਜਿਸ ਕਿਸੇ ਵੀ ਜ਼ਰੂਰਤਮੰਦ ਵੀਰ ਭਰਾ ਨੂੰ ਜਾਂ ਕੋਈ ਫੈਮਿਲੀ ਜ਼ਰੂਰਤਮੰਦ ਆ, ਉਹ ਆ ਕੇ ਮਿਲ ਸਕਦਾ। ਅਸੀਂ ਇੱਥੇ free of cost medical camp ਲਗਾਇਆ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਵੀ ਕੋਈ ਇਦਾਂ ਦਾ ਪ੍ਰੋਗਰਾਮ ਆਉਂਦਾ, ਬਰਸੀ ਹੁੰਦੀ ਆ ਜਾਂ ਕੋਈ ਧਾਰਮਿਕ ਸਮਾਗਮ ਕਰਵਾਇਆ ਜਾਂਦਾ, ਉਹਦੇ ਵਿੱਚ ਬਾਬਾ ਜੀ ਸਾਨੂੰ ਸੇਵਾ ਦਿੰਦੇ ਆ ਤੇ ਅਸੀਂ ਇੱਥੇ ਪਹੁੰਚਦੇ ਹਾਂ।
ਸਰ, ਇਹ ਜਿਹੜੀ ਸੇਵਾ ਤੁਸੀਂ ਸਿਰਫ ਇੱਥੇ ਹੀ ਪ੍ਰੋਵਾਈਡ ਕਰਵਾ ਰਹੇ ਗੁਰਦੁਆਰਾ ਸਾਹਿਬ 'ਚ ਜਾਂ ਕਿਤੇ ਹੋਰ ਵੀ ਲਗਾਉਂਦੇ ਹੋ ਕੈਂਪ?
ਨਹੀਂ, ਅਸੀਂ ਟਰਾਂ ਅਸੀਂ ਟਰਾਂਸਪੋਰਟ ਨਗਰ ਪੂਰਾ ਕਵਰ ਕਰ ਰਹੇ ਹਾਂ ਸਰ। ਸਾਡਾ ਜਿਹੜਾ ਮੇਨ ਪ੍ਰੋਜੈਕਟ ਹੈ, ਟਰੱਕਰ ਕਮਿਊਨਿਟੀ ਦੇ ਉੱਪਰ ਹੈ। ਜਿੰਨੇ ਟਰੱਕ ਡਰਾਈਵਰ ਭਰਾ ਨੇ, ਅਸੀਂ ਉਹਨਾਂ ਦੇ ਉੱਪਰ ਹੀ ਕੰਮ ਕਰ ਰਹੇ ਹਾਂ ਪਿਛਲੇ ਦੋ ਸਾਲਾਂ ਦੇ ਵਿੱਚ ਜੀ।
ਹੋਰ ਕੁਝ ਸੰਗਤਾਂ ਨੂੰ ਉਪਦੇਸ਼ ਕੋਈ?
ਸੰਗਤਾਂ ਨੂੰ ਇਹੀ ਆ, ਅਗਰ ਜੋ ਵੀ ਕੋਈ ਮੈਡੀਕਲ ਪੱਖੋਂ ਜ਼ਰੂਰਤਮੰਦ ਵੀਰ ਭਰਾ ਹੈਗਾ ਟਰਾਂਸਪੋਰਟ ਨਗਰ ਦੇ ਵਿੱਚ, ਕਿਸੇ ਨੂੰ ਵੀ ਮੈਡੀਕਲ ਦੀ ਜ਼ਰੂਰਤ ਆ, ਉਹ ਸਾਡੇ ਕੋਲ ਪਹੁੰਚ ਸਕਦਾ, ਉੱਥੇ ਉਹਦਾ ਪ੍ਰੋਪਰ ਇਲਾਜ ਕੀਤਾ ਜਾਊਗਾ। ਪਲਾਟ ਨੰਬਰ ਬੱਤੀ, ਨੇੜੇ ਬਿੱਟੂ ਕਬਾੜੀ ਆ, ਟਰਾਂਸਪੋਰਟ ਨਗਰ ਦੇ ਵਿੱਚ ਸਾਡਾ ਆਫਿਸ ਆ। ਨੌਂ ਤੋਂ ਪੰਜ ਅਸੀਂ ਉੱਥੇ ਹੀ ਹੁੰਦੇ ਆ ਤੇ ਸੰਡੇ ਸਾਡਾ ਕਲੋਜ਼ ਹੁੰਦਾ। ਉੱਥੇ ਹੀ ਤੁਹਾਨੂੰ ਡਾਕਟਰ ਮਿਲਣਗੇ ਤੇ ਉੱਥੇ ਹੀ ਤੁਹਾਡਾ ਟ੍ਰੀਟਮੈਂਟ ਦੇ ਮੈਡੀਕਲ ਜਿਹੜੀ ਮੈਡੀਸਨ ਆ, ਉਹ ਤੁਹਾਨੂੰ ਫ੍ਰੀ ਆਫ ਕਾਸਟ ਦਿੱਤੀ ਜਾਏਗੀ ਜੀ। Thank you sir.